ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀਆਂ ਕਲਾ ਵਿੱਚ ਹੋਣਗੇ। ਹਾਂਜੀ, ਅੱਜ ਆਪਾਂ ਮੇਥੇ ਲਿਆਂਦੇ ਸੀ ਖੇਤ ਚੋਂ, ਆਪਾਂ ਮੇਥੇ ਸਮਾਰਨ ਲੱਗੇ। ਏਕਮਜੋਤ ਕਿੱਥੇ ਗਿਆ?
ਹੂੰ।
ਏਕਮਜੋਤ ਕਿੱਥੇ ਗਿਆ?
ਮੋਟਰ ਬੰਦ ਕਰਨ ਗਿਆ।
ਅੱਜ ਅਸੀਂ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਹਾਂ ਜੀ। ਬਹੁਤ ਦਿਨ ਹੋ ਗਏ ਬਲੌਗ ਬਣਾਏ ਨੂੰ। ਦੇਖੀ ਮੇਥਿਆਂ ਜਾ ਕਿੰਨੇ ਕਿੰਨੇ ਫੁੱਲ ਜੇ ਵੀ ਆ ਗਏ।
ਹਾਂ।
ਹਨਾ? ਸਮਰਾ ਦੇ ਪੁੱਤ ਤੂੰ ਵੀ। ਉਹ
ਆਉਂਦਾ ਹੀ ਨਹੀਂ ਮੈਨੂੰ।
ਸਮਰਾ ਚੱਲ ਹੈ। ਉਹ ਮੈਂ ਕੇ ਮੈਂ ਕੂ ਓਏ। ਮੌਸਮ ਅੱਜ ਕਿਹੋ ਜਿਹਾ ਹੋ ਗਿਆ ਨਾ, ਅੱਜ ਬੱਦਲਵਾਈ ਜੀ ਹੋਈ ਵੀ।
ਹਾਂ।
ਕਿੰਨੇ ਦਿਨ ਹੋ ਗਏ ਕੋਲੇ ਮੌਸਮ ਜੇ ਨੂੰ ਹੁੰਦੇ ਨੂੰ ਬੱਦਲਵਾਈ ਜੀ ਹੋ ਜਾਂਦੀ ਹੈ ਰੋਜ਼। ਥੋੜ੍ਹੇ ਥੋੜ੍ਹੇ ਕਣੀਆਂ ਵੀ ਆ ਜਾਂਦੀਆਂ ਨੇ ਨਾਲੇ ਨਾਲ ਦੀ ਨਾਲ। ਅੱਜ ਵੀ ਆਈਆਂ ਤੇ ਕਣੀਆਂ ਤਾਂ ਸਵੇਰੇ ਸਾਜਰੇ ਭੂਰਕ ਜੀ ਪੈਂਦੀ ਤੀ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਪਤਾ ਹੀ ਨਹੀਂ ਲੱਗਿਆ।
ਲੈ ਆਈ ਵੀ ਤਾਂ ਹੈਗੀ ਤੀ ਭੂਰਕ ਜੀ, ਕਿੰਨੀ ਤਾਂ ਪੈ ਰਹੀ ਤੀ ਸਵੇਰੇ ਜਾਂ ਧਾਰਾਂ ਚੋਣ ਲੱਗੀਆਂ ਮੈਂ ਜ਼ਿਆਦਾ ਜ਼ਿਆਦਾ ਆਈ ਤੀ ਭੂਰਕ ਜੀ। ਹੋਰ ਭਾਈ?
ਲਾਈਟ ਤਾਂ ਨਹੀਂ ਭੱਜੀ ਅੱਜ ਸਵੇਰੇ?
ਨਾ, ਲਾਈਟ ਨਹੀਂ ਭੱਜੀ ਹੈਗੀ, ਲਾਈਟ ਨਹੀਂ ਭੱਜੀ। ਮਿਲ ਗਏ ਹੈ? ਹਜੇ ਨਹੀਂ ਮਿਲੇ।
ਨਾ, ਉਹ ਬੰਦ ਕਰ ਦੇਣਾ।
ਅੱਛਾ ਚੱਲ ਫੇਰ ਲਿਆਈ। ਬੰਦ ਕਰਿਆ ਮੋਟਰ। ਆ ਜਾ ਫੇਰ ਵਗ ਜੀ ਦੁਬਾਰ ਤੋਂ।
ਮੰਮੀ, ਮੈਂ ਨਹੀਂ ਆਉਂਦਾ ਮੁਝੇ।
ਨਾ ਪੁੱਤ, ਫੇਰ ਜਾਈ।
ਮੰਮੀ, ਮੈਂ ਨਹੀਂ ਆਉਂਦਾ, ਸੰਗ ਆਉਂਦੀ ਆ।
ਸੰਗ ਆਉਂਦੀ ਆ। ਸੰਗ ਨੂੰ ਕੀ ਹੈ? ਸੰਗੀ ਦਾ ਥੋੜੀ ਹੁੰਦਾ ਹੁੰਦਾ, ਆਪਣੇ ਪਿੰਡ ਦਾ ਹੀ ਆ।
ਸੰਗ
ਐ ਨੀ ਸੰਗਦੇ ਹੁੰਦੇ ਪੁੱਤ।
ਮੈਂ ਨਹੀਂ ਆਉਂਦਾ, ਸੰਗ ਆਉਂਦੀ ਆ।
ਲੈ ਸੰਗਦੇ ਨਹੀਂ ਹੁੰਦੇ, ਸੰਗੀ ਥੋੜੀ ਕਰਦੇ ਹੁੰਦੇ ਨੇ।
ਮੈਂ ਤਾਂ ਸੰਗਦਾ ਹੀ ਆ।
ਚੰਗਾ ਜਾ ਬਹਿ ਜਾ ਉਰੇ। ਆਹ ਸਿਰ ਬੰਦ ਕਰਿਆ ਮੋਟਰ?
ਨਾ ਸਿਰ ਬੰਦ ਤਾਂ ਕਰਿਆ ਆ।
ਭਰ ਗਿਆ ਕਿਆਰਾ ਭਰ ਗਿਆ।
ਹਾਂ।
ਅੱਛਾ ਚੱਲ, ਕਾਹ ਤੋਂ ਨਹੀਂ ਆਉਂਦਾ?
ਮੈਂ ਨਹੀਂ ਆਉਂਦਾ ਹੁਣ। ਸੰਗ ਆਉਂਦੀ ਮੈਨੂੰ।
ਸੰਗ ਆਉਂਦੀ ਆ।
ਹਾਂ।
ਸਿਰ ਨਹੀਂ ਬਹਾਇਆ ਬਾਤ ਤਾਂ ਨਹੀਂ
ਆ ਕੋਈ ਨਹੀਂ, ਜੱਟ ਤਾਂ ਇੱਕਣੇ ਚੱਲਦੇ ਨੇ।
ਹੈ।
ਜੱਟ ਤਾਂ ਇੱਕਣੇ ਚੱਲਦੇ ਨੇ।
ਜੱਟ ਇੱਕਣੇ ਚੱਲਦੇ ਨੇ, ਐ ਚੱਲਣਗੇ ਹੈ ਜੱਟ ਹੈ।
ਹਾਂ। ਹਾਂ।
ਹੈ ਮੈਂ ਕਬਰੀਤ ਦੇਖ ਲੈ ਹੈ।
अपन जाट है, जाट। अपन जट्टू है, इसलिए अपन नहीं जाएगा लेने।
ਓਏ ਓਏ ਓਏ, ਉਰੇ ਆ, ਪੈਰ ਮਲਾ ਹੋਇਆ, ਉਰੇ ਆ ਮੇਰੇ ਲਵੇ, ਪੈਰ ਦੁਖਦਾ ਤੇਰਾ, ਉਰੇ ਆ।
यार मेरे आ पूरा फिट
ਨਹੀਂ ਹੈਗਾ ਉਰੇ। ਇਹ ਨਾ ਪਰਸੋਂ ਨਾ, ਇਹ ਪਤਾ ਕੀ ਹੈ, ਜਦੋਂ ਖੇਡ ਕੇ ਆਇਆ ਗਰਾਊਂਡ ਦੇ ਵਿੱਚ ਨਾ, ਉੱਥੇ ਵਾਲੀਬਾਲ ਖੇਡ ਕੇ ਆਇਆ, ਉਦਣ ਇਹਨੇ ਉਹ ਕਰਿਆ ਪੈਰਾਂ ਦਾ, ਪੈਰ ਮੁੱਚ ਗਿਆ।
पूरा फिट देख। आ वॉलीबॉल नहीं, फुटबॉल।
ਪੈਰ ਮੁੱਚ ਗਿਆ ਉਦਣ, ਛਾਲਾਂ ਮਾਰੀਆਂ ਨੇ ਇਹਨੇ।
ओ फुटबॉल।
ਫੁੱਟਬਾਲ ਨਾਲੇ ਵੀ ਛਾਲਾਂ ਮਾਰੀਆਂ ਨੇ ਇਹਨੇ।
ਆ ਮੈਂ ਫਿੱਟ ਆ।
ਹੋਰ ਕੀ ਆ, ਛਾਲਾਂ ਮਾਰ ਕੇ ਨਾ ਹੁਣ ਇਹ ਪੈਰ ਨਾ ਮਚੋਲ ਮੁੱਚ ਗਿਆ।
ਹੁਣ ਤਾਂ ਹੀ ਏਕਣ ਕਰਦਾ ਇਹ।
ਮੈਂ ਕਰਾ ਫਿੱਟਾ ਅੰਮੀ।
ਕੌਣ?
ਮੈਂ। ਹਾਂ,
ਤੂੰ ਫਿੱਟ ਆ ਤਾਂ ਹੀ ਮਚੋਇਆ ਤਾ ਪੈਰ ਇਹ, ਮੈਨੂੰ ਪਤਾ ਤੇਰਾ।
ਆ ਕੁਛ ਨਹੀਂ ਹੁੰਦਾ।
ਉਸ ਕਾ ਤੇ ਨਹੀਂ ਹੁੰਦਾ, ਅੱਜ ਉੱਠਿਆ ਨਹੀਂ ਗਿਆ ਹੈਗਾ। ਜੋ ਲੈ ਕੇ ਆ, ਤੇਲ ਲੈ ਕੇ ਆ ਚੱਕ ਕੇ।
ਤੇਲਾ ਤੇਰੇ ਪਿੱਛੇ ਪਿਆ।
ਹੈ ਲਿਆ ਫੜਾ ਉਰੇ, ਲੈ ਮੜਾ।
ਆ ਰਹੀ। ਆ ਰਹੀ।
ਹੁਣ ਮੈਨੂੰ ਆਹ ਤਾਂ ਕਰ ਲਾਂਦੇ,
ਉਹ ਕੋਈ ਨਹੀਂ, ਬਾਤ ਕਰਦੀ।
ਬਾਅਦ ਚ ਕਰੀਏ। ਲਿਆ ਚੱਕ ਪੈਰ ਆਪਣਾ ਪਹਿਲਾਂ, ਹੁਣ ਬਾਅਦ ਚ ਦੇਖੀ ਆਪਣਾ।
ਫੋਨ ਦੇਖਣ ਦੇ ਮੈਨੂੰ।
ਲੈ ਦਿਖਾ ਪੈਰ।
ਆਏ ਓਏ ਉਹ ਮੰਮੀ, ਮੈਂ ਪੀਤਾ।
ਦਾ ਤਾਂ ਛਾਲਾਂ ਇੰਨੀਆਂ ਮਾਰਦਾ, ਹਟਦਾ ਨਹੀਂ ਹਟਾਇਆ
ਤੈਨੂੰ ਇਹ ਚੋ ਚੜਿਆ ਹੋਇਆ ਮੇਰੇ ਪੈਰ ਮਲਣ ਦਾ।
ਲੈ ਆ ਜਾ ਉਰੇ,
ਮੈਨੂੰ ਤਾਂ ਚਾਅ ਨਹੀਂ ਹੈਗਾ ਮਲਾਂ ਦਾ।
ਆ ਜਾ ਉਰੇ। ਦੇਖ ਇਹਦਾ ਪੈਰ ਦੇਖੀ, ਆਹ ਕਿੰਨਾ ਸੁੱਜਿਆ ਪਹਿਲਾਂ। ਹੈ
ਹਾਂ ਹਾਂ, ਹਾਏ ਮੰਮੀ, ਹਾਏ ਹਾਂ
ਇਹ ਕਿਉਂ?
ਹਜੇ ਕਹਿੰਦਾ ਮੈਂ ਫਿੱਟ ਆ।
ਆ ਦੇਖ ਲੈ, ਅਜੇ ਮੈਂ ਕਿਹਾ ਤੇਰੀ ਛਾਲਾਂ ਮਾਰ ਮਾਰ ਦਿਖਾਉਂਦਾ ਦੀ, ਦੇਖ ਲੈਣਾ ਕਿ ਨਹੀਂ ਪੁੱਤ? ਦੇਖ ਲੈ, ਅਜੇ ਛਾਲਾਂ ਮਾਰ ਮਾਰ ਦਿਖਾਉਂਦਾ ਦੀ, ਦੇਖ ਲੈ।
ਹਾਂ ਹੌਲੀ ਹੌਲੀ ਹੌਲੀ
ਹਾਏ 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 ਹਾਏ,
ਹੌਲੀ।
ਹੌਲੀ ਹੌਲੀ ਕਾਤੇ
ਆ ਪੂਰੇ ਹੱਥ ਨਾਲ ਮਲ, ਗੁੱਠੇ ਨਾਲ।
ਤੜਕਾ ਹੀ ਵਧੀਆ ਲੱਗਦਾ ਹੁੰਦਾ। ਕੱਖ ਪਾ ਰਹੇ ਹਾਂ ਆਪਾਂ ਅੱਜ। ਅੱਜ ਚਾਰ ਨਹੀਂ ਲਿਆਂਦਾ ਹੈਗਾ, ਚਾਰ ਲਿਆਉਣਾ ਹਜੇ। ਕੱਖ ਕੁੱਖ ਪਾ। ਅੱਜ ਸ਼ਿਵਰਾਤਰੀ ਦੀ ਹੈ ਨਾ, ਅੱਜ ਸ਼ਿਵਰਾਤਰੀ ਕਰਕੇ ਅੱਜ ਦੇਖੀ ਮੱਖੀ ਮੱਛਰ ਦੇਖੀ, ਹੁਣ ਸਾਰਾ ਕੁਝ ਆ ਜਾਣਾ, ਨਿਕਲ ਆਉਣਾ ਬਾਹਰ। ਔਰ ਅੱਜ ਗਰਮੀ ਵੀ ਬਹੁਤ ਹੋਈ ਪਈ ਆ, ਗੁੰਮ ਜਿਹਾ ਹੋਇਆ ਪਿਆ ਹਨਾ, ਬਹੁਤ ਗੁੰਮ ਜਿਹਾ ਹੋਇਆ ਪਿਆ।
ਹੂੰ, ਹੋ ਗਈ ਗੱਲ।
ਆਪਾਂ ਹੁਣ ਲੱਗੇ ਵਾ ਕੱਖ ਪਾਉਣ ਡੰਗਰਾਂ ਨੂੰ। ਚਾਰ ਤੂੜੀ ਵੀ ਮੁੱਕ ਚੱਲੀ, ਬਸ ਥੋੜੀ ਜਿਹੀ ਰਹਿ ਗਈ। ਮੈਂ ਤੂੜੀ ਲਿਆਂਦੀ ਤੇ ਉਦੋਂ ਥੋੜੀ ਥੋੜੀ ਜਿਹੀ ਰਹਿ ਗਈ, ਉਹ ਵੀ ਤੂੜੀ ਵੀ ਮੁੱਕ ਚੱਲੀ ਫਿਰ। ਇਹ ਵੀ ਭਰ ਲਿਆਉਂਗੇ ਰੇੜੀ ਇੱਕ ਦਿਨ। ਇੱਕ ਨਾ ਆਹ ਇਹਨਾਂ ਦੇ ਆਹ ਜਿਹੜੇ ਲਾਏ ਹੋਏ ਨੇ ਪੱਲੜ ਜੇ ਨਾ, ਇਹ ਵੀ ਤਾਰ ਜਾਂ ਟਾਕੀਆਂ ਚ ਅੱਜ ਤਾਂ ਬਾਹਲਾ ਗੁੰਮ ਜਿਹਾ ਹੋਇਆ ਪਿਆ। ਚੱਲ ਇਹਨੇ ਕੱਖ ਪਾ ਦੇਣੇ ਹੁਣ, ਫਿਰ ਤਾਂ ਕੱਖ ਕੁੱਖ ਪਾ ਕੇ ਫਿਰ ਬਾਅਦ ਚੋਂ ਧਾਰਾਂ ਚੋ ਲਾਂਗੇ ਆਪਾਂ। ਇਹ ਕਮਜ਼ੋਰ ਤਾਂ ਆਇਆ ਨਹੀਂ ਹਜੇ ਟਿਊਸ਼ਨ ਤੋਂ। ਛੋਟੀ ਜੀ ਬਾਹਰ ਕੱਢੀ ਮੈਂ, ਉਹ ਖੜੀ ਤੀ ਖੁੱਲੀ ਚ, ਕੱਖ ਲੱਭਦੀ ਤੀ, ਕੱਖ ਲੱਗੀ ਵੀ ਤੀ ਲੱਭਣ। ਕੱਖ ਅੱਜ ਲੇਟ ਹੋ ਗਏ ਵਿਚਾਰਿਆਂ ਨੂੰ ਪਾਉਣੇ ਨੂੰ। ਦੇਖ ਲਾ ਖੜ ਜਾ, ਖੜ। ਆ ਗਈਆਂ ਮੱਖੀਆਂ। ਅੱਜ ਤਾਂ ਚੂੜ ਰਹੀਆਂ ਨੇ ਸਮਾਰ ਕੇ ਇਹਨਾਂ ਨੂੰ, ਤਾਂ ਹੀ ਬੌਂਦਲੀਆਂ ਪਈਆਂ ਨੇ ਵਿਚਾਰੀਆਂ ਇਹ ਵੀ। ਨਹੀਂ, ਇਹ ਇਕੱਲਾ ਹਰਾ ਜਿਹਾ ਜਦੇ ਖਾ ਲੈਣਗੀਆਂ। ਹੁਣ ਜਦ ਤੇਰਾ ਡੈਡੀ ਆਊਗਾ, ਫਿਰ ਲਿਆਊਗਾ ਅਚਾਰ, ਫਿਰ ਇਹਨਾਂ ਨੂੰ ਅਚਾਰ ਪਾ ਦਾਂਗੇ। ਐਂ ਕੱਟ ਮਾਰ ਮਾਰ ਕੇ ਬਣਾ ਲਈ ਕਿ ਸਾਰੇ ਕਿਤੇ ਪੈਂਦਾ ਵੀ ਦਿਖਾਈਏ। ਹਟ ਜਾ। ਇਹ ਖੜਿਆਈ ਜਾਂਦੀਆਂ ਨੇ ਫਿਰ ਤਾਂ ਕਰਕੇ ਨਾਲ ਦੀ ਨਾਲ ਪਾਉਣਾ ਪੈਂਦਾ। ਉਹਨੂੰ ਕਰਨੇ ਦੇ ਕੱਖ ਪਰਾਂ ਨੂੰ, ਨਹੀਂ ਖੋਲੀ ਚ ਫਿਰ ਚੜ ਜੂ ਭੂਤ ਨਹੀਂ ਜੀ। ਖੜ ਜਾ, ਇੱਕ ਮਿੰਟ ਖੜ ਜਾ, ਤੈਨੂੰ ਪਾਉਣੀ ਆ। ਲੈ ਫੜ। ਉਹ ਤੱਕ ਉਹ ਦੇਖ ਲਈ ਮੈਂ ਵਿਚਾਰੀ ਉਹਦੀ ਵਾਰੀ ਹੌਲੀ ਹੌਲੀ ਆਉ ਜੂਗੀ। ਬਾਈ ਚਿਮਣੀ ਲਾ ਲੈਣੀ ਸੀ ਤਾਂ ਆਪਣੀ ਬਣਾ ਲਿਆ ਅੰਦਰ ਧੂੰਆਂ ਹੀ ਧੂੰਆਂ ਕਰਤਾ ਸਮਾਂ ਤੇ। ਹੁਣ ਕਹਿੰਦੀ ਧੂੰਆਂ ਹੀ ਧੂੰਆਂ ਕਰਤਾ। ਲੈ ਉਤਰੀ।
ਦੇਖਦਾ।
ਹਲ ਆਈ ਲੈ
ਜਮਾ ਥੋੜਾ ਜਿਹਾ ਪਾਮੀ।
ਲੈ ਲੈ ਤੇ
ਖਾਣਾ ਨਹੀਂ।
ਇਹਦਾ ਤਾਂ ਇੱਕ ਦਿਨ ਦੰਦ ਲੈ ਗਏ।
ਖਾਣਾ ਨਹੀਂ, ਮੈਂ ਨਹੀਂ ਕੁਝ ਕਹਿੰਦਾ, ਮੈਂ ਨਹੀਂ ਕੁਝ ਕਹਿੰਦਾ। ਨਾ ਚਾਹ ਬਣਾਈ ਆ, ਚਾਹ ਹੀ ਲਿਆ ਦੇ।
ਹਾਂਜੀ, ਚਾਹ ਬਣਾਈ।
ਦੇ ਲੈ, ਚੀਜ਼ੀ ਖਾਂਦਾ।
ਸਾਗ ਲਿਆ ਤਾਂ ਸੁਣੀ ਤੈਨੂੰ ਸਾਗ।
ਅੱਛਾ, ਕੱਲ ਨੂੰ ਬਣਾ ਲਾਂਗੇ।
ਦੋ ਲਿਫਾਫੇ ਭਰ ਕੇ।
ਠੀਕ ਹੈ।
ਬਾਥੂ, ਧਨੀਆ, ਪਾਲਕ, ਮੇਥੇ।
ਹਮ।
ਮੇਥੀ ਆਪਣੇ ਘਰੇ ਪਈ ਅੱਜ। ਹਾਂ, ਉਹ ਮੇਥੀ ਦੀ ਕੋਈ ਨੀ, ਮੇਥੀ ਦਾ ਕੀ ਆ, ਮੇਥੀ ਹੋਰ ਕੜੀਆਂ ਲਿਆ ਦਾਂਗੇ।
ਨਾ, ਮੈਂ ਤਾਂ ਅੱਜ ਭੁਰਜੀ ਬਣਾ ਲਈ ਬਈ। ਹਾਂ, ਭੁਰਜੀ ਬਣਾ ਲਈ। ਨਿਆਣੇ ਕਹਿੰਦੇ ਨੇ ਮੰਮੀ ਅਸੀਂ ਭੁਰਜੀ ਖਾਣੀ ਆ, ਅੱਜ ਅਸੀਂ ਨੇ ਭੁਰਜੀ ਬਣਾ ਲਈ।
ਮੇਥੀ ਦੀ ਵਧੀਆ ਕਰਿਆ। ਉਹ ਹੋਰ ਬਥੇਰੀ ਖੜੀ ਆ, ਇਹ ਤਾਂ ਡੰਗਰਾਂ ਨੂੰ ਪਾਈ ਆ ਰਾਤ ਲਿਆ ਕੇ।
ਲੋ ਫਿਰ ਮੈਨੂੰ ਆਇਆ ਹੋਰ ਉਹ ਕਰ ਲੈਂਦੇ, ਮੈਂ ਤਾਂ ਉਹ ਕਰਿਆ, ਫਿਰ ਅੱਜ ਬਣਾ ਲਈ ਭੁਰਜੀ।
ਮੇਥੀ ਦੀ ਵਧੀਆ ਕਰਿਆ।
ਹਾਂ, ਮੈਂ ਕਿੰਨਾ ਚਿਰ ਤਾਂ ਬੈਠੀ ਉਹਨੂੰ ਉਹ ਕਰੀ ਗਈਆਂ, ਡੂੰਗੀ ਗਈਆਂ ਬੈਠੀ।
ਰਾਤ ਕੌਣ ਪਾ ਕੇ ਆਇਆ ਤਾਂ ਮਹਿਕ?
ਹਾਂ,
ਇੰਨੀ ਕਿੰਨੀ ਮੇਥੀ ਪਾ ਕੇ ਆਇਆ ਤਾ ਡੰਗਰਾਂ ਨੂੰ?
ਪਾਉਣੀ ਨਹੀਂ ਤੀ ਤੁਸੀਂ ਨੇ ਇਹ ਸਾਰੀਓ ਚੱਕ ਕੇ।
ਇੰਨੀ ਇੰਨੀ ਪਾ ਕੇ ਆਈ ਆ।
ਲੈ, ਉਹ ਕਹਿੰਦੇ ਪਾਉਣੀ ਤੀ, ਪਾਉਣੀ ਨਹੀਂ ਤੀ ਭਾਈ।
ਹੋਰ ਲਿਆ ਦੇ ਮਾਤਾ, ਹੋਰ। ਮੈਂ ਨਹੀਂ ਕੁਛ ਕਹਿੰਦਾ, ਮੈਂ ਚੁੱਪ ਰਿਹਾ।